ਢਿੱਲ ਕਿਤੇ ਸਰਕਾਰ ਦੀ ਹੈਗੀ ਹੈ?
ਦੇਖੋ, ਢਿੱਲ ਮੈਨੂੰ ਇਹ ਲੱਗਦਾ ਕਿ ਭਗਵੰਤ ਮਾਨ ਸਰਕਾਰ ਦੀ ਨਾ, ਭਗਵੰਤ ਮਾਨ ਦੀ ਖਾਸ ਤੌਰ ਤੇ ਬਹੁਤੇ ਅਫਸਰ ਮੰਨਦੇ ਨਹੀਂ, ਤੇ ਕਈ ਤਾਂ ਇਹ ਵੀ ਕਹਿੰਦੇ ਆ ਘਪਲੇਬਾਜ਼ ਲੋਕ, ਅਸੀਂ ਉੱਪਰ ਸੈਟਿੰਗ ਕਰ ਲਾਂਗੇ। ਹੁਣ ਭਗਵੰਤ ਮਾਨ ਦੇ ਉੱਪਰ ਕਿਹਦੇ ਨਾਲ ਸੈਟਿੰਗ ਕਰਦੇ, ਮੈਨੂੰ ਪਤਾ ਨਹੀਂ।
ਪਤਾ ਨਹੀਂ ਕੌਣ ਨੇ।
ਪਤਾ ਨਹੀਂ ਕੌਣ ਨੇ। ਉਹ ਤਾਂ ਇਹ ਵੀ ਕਹਿੰਦੇ, ਸਤਨਾਮ ਤੂੰ ਨਹੀਂ ਪੈਸੇ ਲੈਣਾ, ਅਸੀਂ ਉੱਪਰ ਵਾਲੇ ਨੂੰ ਦੇ ਦਾਂਗੇ। ਜੇ ਭਗਵੰਤ ਮਾਨ ਇਮਾਨਦਾਰ ਹੈ, ਉੱਪਰ ਵਾਲੇ ਨੂੰ ਦੇ ਦਾਂਗੇ। ਉਹ ਕਹਿੰਦੇ, ਮੈਨੂੰ ਪਤਾ ਨਹੀਂ ਉਹ ਕੌਣ ਹੈ ਉੱਪਰ ਵਾਲੇ, ਜਿੱਥੇ ਉਹ ਪੈਸੇ ਪੂਸੇ ਦਿੰਦੇ ਹੋਣਗੇ।
ਯਾਨੀ ਉੱਪਰ ਵਾਲਾ ਹੀ ਗੜਬੜ ਕਰਦਾ ਤੇ ਪੰਜਾਬ ਦੀਆਂ ਜੜ੍ਹਾਂ 'ਚ ਬੈਠ ਰਿਹਾ।
ਹਾਂ, ਮੈਨੂੰ ਇਹ ਲੱਗਦਾ, ਜੇ ਨਹੀਂ ਲੱਗਦਾ, ਜੇ ਇਹ ਗੱਲ ਸੱਚ ਨਹੀਂ ਹੈ, ਤਾਂ ਇਨਕੁਆਇਰੀ ਨੰਬਰ 3 2018 ਦੀ ਵਿਜੀਲੈਂਸ ਦੀ ਤਾਂ FIR ਦਰਜ ਕਿਉਂ ਨਹੀਂ ਹੋ ਰਹੀ? ਕਿਹੜੀ ਅਦਾਲਤ ਨੇ ਰੋਕਿਆ? ਚਲੋ ਇਹਨੂੰ 370 ਦਾ ਕੇਸ, ਕਦੇ ਕੋਈ ਕੇਸ, ਕਦੇ ਗਰਮੀ ਦੀ ਛੁੱਟੀਆਂ, ਉਹ ਸੁਣਵਾਈ ਹੋ ਨਹੀਂ ਸਕਦੀ।
ਜਾਣੀ ਸਰਕਾਰ ਦੁਬਾਰੇ ਜਾਗ ਪਈ ਇੱਕ ਤਰ੍ਹਾਂ।
ਜਾਗ ਪਈ। ਸਿਰਫ PSIC ਦਾ ਜੇ 1 ਲੱਖ ਕਰੋੜ ਦਾ ਜਾਂ 50,000 ਕਰੋੜ ਦਾ ਸਕੈਮ ਹੈ, ਜਿਹੜਾ ਉਦੋਂ ਅਸੀਂ ਕਹਿੰਦੇ 700 ਕਰੋੜ ਦਾ ਫਿਲਿਪਸ ਪਲਾਟ ਘੁਟਾਲਾ, ਸਿਰਫ ਇਹ FIR ਦੀ ਮੈਂ ਗੱਲ ਕਰ ਰਿਹਾ, ਸਿਰਫ ਇੱਕ ਪਲਾਟ ਦੀ 700 ਕਰੋੜ ਦੀ। ਐਦਾਂ ਦੇ ਇੱਕ ਪਲਾਟ ਦੇ 700 ਕਰੋੜ ਦਾ, ਐਦਾਂ ਦੇ 300, 350 ਪਲਾਟ ਵਿਜੀਲੈਂਸ ਨੂੰ ਕਿਹਾ PSI ਨੇ ਕਿ ਸਿਉਂਕ ਖਾ ਗਈ। ਮੇਰੀ ਜਾਣਕਾਰੀ ਮੁਤਾਬਕ ਇਹ ਪਲਾਟ 500 ਤੋਂ ਲੈ ਕੇ ਹੋਰ ਜ਼ਿਆਦਾ ਵੱਧ ਹੋ ਸਕਦੇ ਆ। ਸਾਡੀ ਉਦੋਂ ਇਹ ਸੀ ਕਿ ਜਿਹੜੇ 50,000 ਕਰੋੜ ਤੋਂ ਉੱਪਰ ਦਾ ਘਪਲਾ ਹੈ, ਵਿਜੀਲੈਂਸ ਜਾਂਚ ਨੰਬਰ 3 ਸੰਨ 2018 ਦੀ, ਉਹ 'ਚ ਸਾਰੇ ਦੋਸ਼ੀ ਦੱਸੇ ਹੋਏ ਵਿਜੀਲੈਂਸ ਨੇ, ਘਪਲੇ ਵਾਲੇ ਪਲਾਟ ਦੱਸੇ ਹੋਏ ਆ ਤੇ ਉਹਦੇ ਉੱਤੇ ਕਾਰਵਾਈ ਕਰੋ। ਨਾਲ ਲੱਗਦੀ ਸੋ ਪਹਿਲੀ ਵਾਰੀ ਅਸੀਂ ਮਾਮਲਾ ਉਜਾਗਰ ਕੀਤਾ ਕਿ ਪਲਾਟਾਂ ਨੂੰ ਟੋਟੇ ਕਰਕੇ ਵੇਚਣ ਦਾ ਵੀ ਸਕੈਮ ਹੈਗਾ, ਫੈਕਟਰੀਆਂ ਨੂੰ ਬੰਦ ਕਰਕੇ ਭਜਾਉਣ ਦਾ ਵੀ ਸਕੈਮ ਹੈਗਾ। ਉਹ 'ਚ ਅਸੀਂ ਫਿਲਿਪਸ ਪਲਾਟ ਘੁਟਾਲਾ ਉਜਾਗਰ ਕੀਤਾ ਸੀ, ਉਹ ਅਸੀਂ ਪਹਿਲੀ ਵਾਰ ਮੀਡੀਆ ਸਾਹਮਣੇ ਉਜਾਗਰ ਕੀਤਾ। ਉਦੋਂ ਫਿਰ ਪੰਜਾਬ ਸਰਕਾਰ ਤੁਰੰਤ ਐਕਸ਼ਨ ਦੇ ਵਿੱਚ ਆਈ। ਜਿਹੜਾ GM ਸੀ PSIC ਦਾ, ਰਿਟਾਇਰਮੈਂਟ ਤੋਂ ਬਾਅਦ ਠੇਕੇ ਤੇ ਰੱਖਿਆ ਸੀ, ਉਹਨੂੰ ਸੇਮ ਟਾਈਮ ਸ਼ਾਮ ਨੂੰ 5 ਵਜੇ ਟਰਮੀਨੇਟ ਕਰਤੀ ਉਹਦੀ ਸੇਵਾ ਤੇ
ਰਾਬਤਾ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਗੱਲ ਕਰਾਂਗੇ ਪੰਜਾਬ ਦੇ ਵਿੱਚ ਜੋ ਇੰਡਸਟਰੀ ਪਲਾਟਾਂ ਦਾ ਵੱਡਾ ਸਕੈਂਡਲ ਹੋਇਆ ਸੀ, ਉਹ ਸਕੈਂਡਲ 2 ਸਾਲਾਂ ਤੋਂ ਚਰਚਾ ਵਿੱਚ ਹੈ, ਪਰ ਪੰਜਾਬ ਸਰਕਾਰ ਨੇ ਉਸ ਮਾਮਲੇ ਦੇ ਵਿੱਚ ਪੂਰੀ ਕਾਰਵਾਈ ਨਹੀਂ ਕੀਤੀ, ਜਿਸ ਕਾਰਨ ਬਹੁਤ ਸਾਰੇ ਵੱਡੇ ਅਫਸਰ ਤੇ ਧੋਖਾਧੜੀ ਕਰਨ ਬਾਰੇ ਭਗੌੜੇ ਨੇ। ਉਹ ਧੋਖਾਧੜੀ ਜਿਨ੍ਹਾਂ ਨੇ ਕੀਤੀ ਸੀ, ਉਹਨਾਂ ਖਿਲਾਫ 3-4 ਮਹੀਨੇ ਪਹਿਲਾਂ ਜ਼ਰੂਰ ਐਕਸ਼ਨ ਲਿਆ ਗਿਆ ਸੀ, ਪਰ ਬਾਅਦ ਦੇ ਵਿੱਚ ਕਾਰਵਾਈ ਢਿੱਲੀ ਹੋ ਗਈ। ਮੇਰੇ ਨਾਲ ਨੇ ਸਤਨਾਮ ਸਿੰਘ ਦਾਊ। ਇਹਨਾਂ ਦਾ ਕਹਿਣਾ ਹੈ ਕਿ ਜੋ ਪੰਜਾਬ ਸਰਕਾਰ ਦੀਆਂ ਜਾਇਦਾਦਾਂ ਦੀ ਜਿਹੜਾ ਸਕੈਂਡਲ ਹੋਇਆ, ਜੇਕਰ ਉਹ ਸਕੈਂਡਲ ਨੰਗੇ ਕੀਤੇ ਜਾਣ ਤੇ ਉਹ ਸਕੈਂਡਲ ਨਾਲ ਪੈਸਾ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਵਾਇਆ ਜਾਵੇ, ਤਾਂ ਪੰਜਾਬ ਸਰਕਾਰ ਦਾ ਕਰਜ਼ਾ ਵੀ ਉਤਰ ਸਕਦਾ ਹੈ। ਗੱਲ ਕਰਦੇ ਹਾਂ ਸਤਨਾਮ ਸਿੰਘ ਦਾਊ ਨਾਲ। ਦਾਊ ਸਾਹਿਬ, ਕੀ ਮਾਮਲਾ ਹੈ ਇੰਡਸਟਰੀ ਪਲਾਟਾਂ ਦਾ? ਤੁਸੀਂ ਬੜੇ ਉਤਸ਼ਾਹਿਤ ਸੀਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਕਿ ਠੱਗ ਚੋਰ ਸਭ ਅੰਦਰ ਚਲੇ ਜਾਣਗੇ।
ਜੀ ਜੀ।
ਪਰ ਹੁਣ ਤੁਹਾਨੂੰ ਥੋੜ੍ਹੀ ਨਿਰਾਸ਼ਤਾ ਨਜ਼ਰ ਆਉਂਦੀ ਹੈ ਕਿ 2 ਸਾਲ ਹੋ ਗਏ, ਪਹਿਲਾਂ ਗੋਡੇ 'ਚੋਂ ਪੂਣੀ ਤਾਂ ਕੱਤ ਲਈ ਸੀ, ਪਰ ਅੱਗੇ ਕਾਰਵਾਈ ਕਿਉਂ ਨਹੀਂ ਹੋਈ?
ਦੇਖੋ, ਜਿਹੜੇ ਪ੍ਰਾਪਰਟੀ ਦੇ ਵਿੱਚ ਜਿਹੜੀ ਪੰਜਾਬ ਦਾ ਖਜ਼ਾਨਾ ਹੈ, ਪੰਜਾਬ ਦੀ ਜ਼ਮੀਨ ਜਾਇਦਾਦ ਹੈ, ਉਹ ਇੰਨੇ ਘਪਲੇ ਆ ਜਿੰਨੇ ਕੁ ਮੈਂ ਉਜਾਗਰ ਕੀਤੇ, ਸਾਡੀ ਟੀਮ ਨੇ ਉਜਾਗਰ ਕੀਤੇ। ਜੇ ਕਹਿੰਦੇ ਵਾ 3 ਲੱਖ ਕਰੋੜ ਦਾ ਕਰਜ਼ਾ ਹੈ, ਉਸ ਤੋਂ ਵੱਧ ਦੇ ਘਪਲੇ ਆਪਾਂ ਉਜਾਗਰ ਕਰ ਦਿੱਤੇ ਆ। ਉਹਦੇ 'ਤੇ ਜੇ ਐਕਸ਼ਨ ਹੋ ਜੇ ਪੰਜਾਬ ਸਰਕਾਰ, ਤਾਂ ਪੰਜਾਬ ਦਾ ਸਾਰਾ ਜਿਹੜਾ ਕਰਜ਼ਾ ਵੀ ਉਤਰ ਜਾਏਗਾ ਤੇ ਹੋਰ ਵੀ ਪੈਸਾ ਵਾਧੂ ਆ ਜਾਏਗਾ। ਉਹ 'ਚ ਸਭ ਤੋਂ ਵੱਡਾ ਮਾਮਲਾ ਸੀ ਗਰੀਬ ਲੋਕਾਂ ਦੇ ਮਕਾਨਾਂ ਦਾ 1 ਲੱਖ ਕਰੋੜ ਦਾ ਘਪਲਾ। ਗੋਲਡਨ ਫੋਰੈਸਟ ਦੀ ਜਿਹੜੀ ਜ਼ਮੀਨ ਹੈ, CM ਨੇ ਤਾਂ, ਮੁੱਖ ਮੰਤਰੀ ਨੇ ਤਾਂ ਆਰਡਰ ਵੀ ਕਰ ਦਿੱਤੇ ਡੇਢ ਕੁ ਮਹੀਨੇ ਪਹਿਲਾਂ ਕਿ ਕਬਜ਼ੇ 'ਚ ਲੈ ਲਓ। 2200 ਕਿੱਲੇ ਜ਼ਮੀਨ ਹੈ 10,000 ਕਰੋੜ ਦੀ, ਚੰਡੀਗੜ੍ਹ ਦੀ ਜੜ੍ਹਾਂ ਦੇ ਵਿੱਚ ਅੰਬਾਲੇ ਤੱਕ 31 ਪਿੰਡਾਂ ਦੀ। ਉਹਦੇ ਤੇ ਕੋਈ ਐਕਸ਼ਨ ਨਹੀਂ ਹੁਣ ਤੱਕ ਲਿਆ ਅਫਸਰਾਂ ਨੇ, ਮੰਨੀ ਨਹੀਂ ਭਗਵੰਤ ਮਾਨ ਦੀ, ਤੇ FCR ਦੇ ਆਰਡਰ ਵੀ ਆ ਗਏ ਹੁਣ।
ਪਰ ਇਹ ਡਿਟੇਲ ਆਪਾਂ ਬਾਅਦ ਚ ਜਾਵਾਂਗੇ। ਮੈਂ ਚਾਹੁੰਦਾ ਜਿਹੜਾ ਇੰਡਸਟਰੀ ਪਲਾਟਾਂ ਦਾ ਸਕੈਂਡਲ ਹੈ, ਉਸ ਮਾਮਲੇ 'ਚ ਸਰਕਾਰੀ ਕਾਰਵਾਈ ਕਿੱਥੇ ਰੁਕ ਗਈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਸਰਕਾਰੀ ਕਾਰਵਾਈ ਹੈ ਵੀ ਜਦੋਂ ਭਗਵੰਤ ਮਾਨ ਸਰਕਾਰ ਬਣੀ ਹੈ, ਅਸੀਂ ਜ਼ੋਰ ਸ਼ੋਰ ਨਾਲ ਇਹ ਮਾਮਲਾ ਉਜਾਗਰ ਕੀਤਾ ਤਾਂ ਕਿ ਨਵੀਂ ਸਰਕਾਰ ਹੈ, ਹਿੱਲ-ਜੁਲ ਹੋ ਜੇ ਤੇ ਐਕਸ਼ਨ ਹੋ ਜੇ। ਇਹ ਘਪਲਾ ਵੀ 50,000 ਕਰੋੜ ਤੋਂ ਲੈ ਕੇ 1 ਲੱਖ ਕਰੋੜ ਤੱਕ ਦਾ ਹੋ ਸਕਦਾ, ਜਿਹੜੀ ਸਾਡੀ ਟੀਮ ਦੇ ਸੂਤਰ ਸਾਨੂੰ ਦੱਸਦੇ ਆ, ਸਾਡੀ ਟੀਮ ਵਾਲੇ ਲੋਕ ਦੱਸਦੇ ਆ। ਅਸੀਂ ਬੜੇ ਉਤਸ਼ਾਹਿਤ ਸੀ। ਪਿਛਲੇ ਸਾਲ 29 ਜੂਨ 2022 ਨੂੰ ਅਸੀਂ ਵਿਧਾਨ ਸਭਾ ਸੈਸ਼ਨ ਜਿਹੜਾ ਚੱਲ ਰਿਹਾ ਸੀ ਚੰਡੀਗੜ੍ਹ ਪੰਜਾਬ ਗਵਰਨਮੈਂਟ ਦਾ, ਅਸੀਂ ਸੈਸ਼ਨ ਚੱਲਦੇ ਸੈਸ਼ਨ ਤੋਂ ਕੁਝ ਮਿੰਟ ਪਹਿਲਾਂ ਵਿਧਾਨ ਸਭਾ ਦਾ ਮੁੱਖ ਗੇਟ ਤੇ ਪਹੁੰਚ ਗਏ ਸੀ। ਉੱਥੇ ਪਹੁੰਚ ਕੇ ਅਸੀਂ ਪੂਰਾ ਮੀਡੀਆ 'ਚ ਇਹ ਚਰਚਾ ਕੀਤੀ ਇਹਦੀ, ਉੱਥੇ ਹੰਗਾਮਾ ਵੀ ਹੋਇਆ, ਸਾਨੂੰ ਜੇਲ੍ਹ ਵੀ ਜਾਣਾ ਪਿਆ। ਇੱਕ ਦਿਨ ਅਸੀਂ ਸੈਕਟਰ 3 ਚੰਡੀਗੜ੍ਹ ਦੇ ਥਾਣੇ 'ਚ ਵੀ ਰਹੇ। ਉਦੋਂ ਇਹ ਸੀ ਕਿ ਜਿਹੜੇ 50,000 ਕਰੋੜ ਤੋਂ ਉੱਪਰ ਦਾ ਘਪਲਾ ਹੈ, ਵਿਜੀਲੈਂਸ ਜਾਂਚ ਨੰਬਰ 3 ਸਨ 2018 ਦੀ, ਉਹ 'ਚ ਸਾਰੇ ਦੋਸ਼ੀ ਦੱਸੇ ਹੋਏ ਵਿਜੀਲੈਂਸ ਨੇ, ਘਪਲੇ ਵਾਲੇ ਪਲਾਟ ਦੱਸੇ ਹੋਏ ਆ ਤੇ ਉਹਦੇ ਉੱਤੇ ਕਾਰਵਾਈ ਕਰੋ।
ਓਕੇ।
ਨਾਲ ਲੱਗਦੀ ਸੋ ਪਹਿਲੀ ਵਾਰੀ ਅਸੀਂ ਮਾਮਲਾ ਉਜਾਗਰ ਕੀਤਾ ਕਿ ਪਲਾਟਾਂ ਨੂੰ ਟੋਟੇ ਕਰਕੇ ਵੇਚਣ ਦਾ ਵੀ ਸਕੈਮ ਹੈਗਾ, ਫੈਕਟਰੀਆਂ ਨੂੰ ਬੰਦ ਕਰਕੇ ਭਜਾਉਣ ਦਾ ਵੀ ਸਕੈਮ ਹੈਗਾ। ਉਹ 'ਚ ਅਸੀਂ ਫਿਲਿਪਸ ਪਲਾਟ ਘੁਟਾਲਾ ਉਜਾਗਰ ਕੀਤਾ ਸੀ, ਉਹ ਅਸੀਂ ਪਹਿਲੀ ਵਾਰ ਮੀਡੀਆ ਸਾਹਮਣੇ ਉਜਾਗਰ ਕੀਤਾ। ਉਦੋਂ ਫਿਰ ਪੰਜਾਬ ਸਰਕਾਰ ਤੁਰੰਤ ਐਕਸ਼ਨ ਦੇ ਵਿੱਚ ਆਈ। ਜਿਹੜਾ GMC PSIC ਦਾ ਰਿਟਾਇਰਮੈਂਟ ਤੋਂ ਬਾਅਦ ਠੇਕੇ ਤੇ ਰੱਖਿਆ ਸੀ, ਉਹਨੂੰ ਸੇਮ ਟਾਈਮ ਸ਼ਾਮ ਨੂੰ 5 ਵਜੇ ਟਰਮੀਨੇਟ ਕਰਤੀ ਉਹਦੀ ਸੇਵਾ। ਤੇ ਜਿਹੜੇ ਹੋਰ ਦੋ ਤਿੰਨ ਸੀਨੀਅਰ ਅਫਸਰ ਸੀ, ਇੱਕ ਭਾਈ ਸਿੱਧੂ ਸੀਗਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦਾ ਕਦੇ OSD ਰਿਹਾ, ਤੇ ਉਹ ਵੀ ਭੱਜ ਗਿਆ ਤੇ ਹੋਰ ਕਈ ਅਫਸਰ ਭੱਜ ਗਏ, ਤੇ ਤੇਜ਼ੀ ਨਾਲ ਕਾਰਵਾਈ ਕੀਤੀ ਪੰਜਾਬ ਸਰਕਾਰ ਨੇ।
ਤੇ ਇਹ ਜਿਹੜਾ ਸਕੈਂਡਲ ਸੀ, ਇਹ ਕਿਹੜੇ ਸਮੇਂ ਤੋਂ ਸ਼ੁਰੂ ਹੋਇਆ, ਮਤਲਬ ਕਿਹੜੇ ਸੰਨ ਤੋਂ ਸ਼ੁਰੂ ਹੋਇਆ ਤੇ ਉਦੋਂ ਕਿਹਦੀ ਸਰਕਾਰ ਸੀ, ਕਿਸ ਤਰ੍ਹਾਂ ਠੱਗੀ ਠੋਰੀ ਲੱਗੀ?
ਜੀ, ਉਦੋਂ ਕਾਂਗਰਸ ਦੀ ਸਰਕਾਰ ਸੀ। ਦੇਖੋ, ਜਿਹੜੇ ਬਾਕੀ ਸਕੈਂਡਲ ਜਿਹੜਾ ਸ਼ੁਰੂ ਹੋਇਆ, ਸ਼ੁਰੂ ਤੋਂ ਲੈ ਕੇ ਅੱਜ ਤੱਕ, ਇਹ ਤਾਂ ਕਾਂਗਰਸ ਸਮੇਂ ਤੇ ਅਕਾਲੀ ਦਲ ਦੇ ਸਮੇਂ ਹੋਇਆ।
ਤੇ ਕਦੋਂ ਕੁ ਦੀ ਗੱਲ ਆ? 1900?
ਜਿਹੜੀ ਅਸਲ ਵਿੱਚ ਜਿਹੜੀ ਮੇਰੀ ਸਮਝ ਆਈ ਹੈ ਗੱਲ, ਜਿਹੜੀ PSIEC ਸੰਸਥਾ ਹੈਗੀ ਹੈ, ਪੰਜਾਬ ਰਾਜ ਲਘੂ ਉਦਯੋਗ ਤੇ ਨਿਰਯਾਤ ਨਿਗਮ, ਇਹਦਾ ਜਨਰਲ ਮੈਨੇਜਰ ਜਿਹੜਾ ਸੀ SP Singh, ਉਹ ਪੱਤਰਕਾਰ ਪਰਵਾਨੇ ਦਾ ਬੇਟਾ ਸੀਗਾ।
ਹੂੰ
ਪੱਤਰਕਾਰ ਪਰਵਾਨਾ ਜੀ ਜਿਹੜੇ ਆ ਵਿਧਾਨ ਸਭਾ ਕਵਰ ਕਰਦੇ ਸੀ, ਇਸ ਕਰਕੇ ਮੁੱਖ ਮੰਤਰੀ ਦੇ ਨੇੜੇ ਰਹਿੰਦੇ ਸੀਗੇ।
ਹੂੰ
ਉਸ ਕਾਰਨ ਉਹਨੇ ਪੱਕੀ ਤਰੀਕੇ ਨਾਲ ਆਪਣੀ ਜੜ੍ਹਾਂ PSIC ਜਮਾ ਲਈਆਂ ਤੇ ਉਹਦੀ ਕਦੇ ਬਦਲੀ ਨਹੀਂ ਹੋਈ। ਇਹਦੇ ਦੋ ਤਿੰਨ IAS ਤੇ PCS ਵੀ ਹੈ, PCS ਅਫਸਰ ਕੁਝ ਹੋਰ ਹੈ, ਜਿਨ੍ਹਾਂ ਨੇ ਪੱਕੀਆਂ ਜੜ੍ਹਾਂ ਜਮਾ ਲਈਆਂ। ਅਸਲ ਘਪਲਾ ਉਹਨਾਂ ਨੇ ਸਟਾਰਟ ਕੀਤਾ। ਮੰਨ ਲਓ ਉਦਾਹਰਨ ਮੈਂ ਅਕਸਰ ਦਿੰਦਾ ਹੁੰਦਾ ਕਿ ਮੰਨ ਲਓ ਮੋਹਾਲੀ 'ਚ 500 ਪਲਾਟ ਹੈਗੇ ਆ, ਉਦਯੋਗਿਕ ਪਲਾਟ ਜਿਹੜੇ ਵੇਚਣੇ ਆ ਪੰਜਾਬ ਸਰਕਾਰ ਨੇ, PSIC ਨੇ, ਉਹ ਵੇਚੇ ਗਏ 200।
300 ਜਿਹੜੇ ਪਲਾਟ ਨਹੀਂ ਵੇਚੇ ਗਏ, ਉਹਦੀਆਂ ਫਾਈਲਾਂ ਐਸਪੀ ਸਿੰਘ ਤੇ ਉਹਦੇ ਸਹਿਯੋਗੀਆਂ ਨੇ ਦੱਬ ਲਈਆਂ ਪੀਐਸਆਈਸੀ ਦੇ ਵਿੱਚ।
ਓਕੇ।
ਦੱਬ ਕੇ ਘਪਲਾ ਕਰਨਾ ਸ਼ੁਰੂ ਕਰ ਦਿੱਤਾ ਕਿ ਨਾਮੀ ਤੇ ਬੇਨਾਮੀ ਅਲਾਟ ਕਰਨੀ ਸ਼ੁਰੂ ਕਰ ਦਿੱਤੀਆਂ। ਇਹ ਵੀ ਘਪਲਾ ਹੋਇਆ ਕਿ ਕਿਸੇ ਫੈਕਟਰੀ ਵਾਲੇ ਨੂੰ ਉਹਦਾ ਨੁਕਸ ਕੱਢ ਕੇ ਜੁਰਮਾਨਾ ਲਗਾਇਆ ਗਿਆ, ਉਹ ਜੁਰਮਾਨਾ ਵਸੂਲ ਲਿਆ ਗਿਆ, ਜੁਰਮਾਨਾ ਵਸੂਲ ਕੇ ਪੰਜਾਬ ਸਰਕਾਰ ਦੇ ਖਾਤੇ ਜਮ੍ਹਾਂ ਹੋ ਗਿਆ, ਪਰ ਉਹ ਜੁਰਮਾਨਾ ਨਾ ਦਿਖਾ ਕੇ ਫੇਕ ਤਰੀਕੇ ਨਾਲ ਕਿਸੇ ਪਲਾਟ ਦਾ ਉਹਨੂੰ ਮਾਲਕ ਬਣਾਤਾ, ਬਿਆਨਾ ਦਿਖਾਤਾ। ਇਹ ਹੋ ਗਿਆ 20 ਸਾਲ ਪਹਿਲਾਂ, 15 ਸਾਲ ਪਹਿਲਾਂ, 10 ਸਾਲ ਪਹਿਲੇ। ਜਦੋਂ ਅੱਜ ਕੱਲ੍ਹ ਰੇਟ ਵਧੇ ਪਿਛਲੇ 15-10 ਸਾਲਾਂ 'ਚ, ਤਾਂ ਉਹ ਪਲਾਟ ਜਿਹੜਾ ਉਦੋਂ ਜਦੋਂ ਖਰੀਦਿਆ ਗਿਆ ਸੀ, 2 ਨੰਬਰ 'ਚ ਬਿਆਨਾ ਹੋਇਆ ਸੀ, ਉਦੋਂ 1 ਕਰੋੜ ਦਾ ਸੀ। ਹੁਣ ਰੇਟ ਹੋ ਗਿਆ ਤਾਂ 10 ਕਰੋੜ, 10 ਕਰੋੜ ਵਾਲੇ ਦਾ ਹੋ ਗਿਆ 100 ਕਰੋੜ, 100 ਕਰੋੜ ਵਾਲੇ ਦਾ ਹੋ ਗਿਆ 500 ਕਰੋੜ। ਉਹ ਆਪਣੇ ਡੀਲਰ ਨੇ ਡੀਲਰ ਪੱਕੇ ਰੱਖੇ ਹੋਏ ਸੀ, 2 ਸਾਲ ਵਾਸਤੇ ਇੱਕ ਡੀਲਰ, ਫਿਰ ਦੂਜਾ ਡੀਲਰ, ਫਿਰ ਤੀਜਾ ਡੀਲਰ। ਉਹ ਪਲਾਟ ਮਹਿੰਗੇ ਰੇਟ ਤੇ ਵੇਚਦਾ।
ਅੱਛਾ ਜੀ।
ਤੇ ਜਿਹਨੂੰ ਕਦੇ ਅਲਾਟ ਕੀਤਾ ਸੀ, ਉਹਨੂੰ ਪਤਾ ਹੀ ਨਹੀਂ ਕਿ ਮੈਨੂੰ ਕੋਈ ਪਲਾਟ ਮਿਲਿਆ।
ਓਕੇ।
ਉਹਨੂੰ ਵੇਚ, ਉਹਦੇ ਨਾਮ ਦੇ ਉੱਤੇ ਪਲਾਟ ਵੇਚ ਕੇ ਪੈਸੇ ਵੀ ਆ ਗਏ, ਉਹ ਪੈਸੇ ਆਪਸ 'ਚ ਵੀ ਵੰਡ ਲਏ।
ਅੱਛਾ।
ਜਦੋਂ ਵਿਜੀਲੈਂਸ ਦੀ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ 2018 'ਚ, ਤਾਂ 300 ਤੋਂ ਵੱਧ ਪਲਾਟਾਂ ਦਾ ਰਿਕਾਰਡ ਖੁਰਦ-ਬੁਰਦ ਕਰਕੇ ਪੀਐਸਆਈਸੀ ਦੇ ਅਧਿਕਾਰੀਆਂ ਨੇ ਵਿਜੀਲੈਂਸ ਨੂੰ ਚਿੱਠੀ ਲਿਖ ਦਿੱਤੀ ਕਿ ਸਿਉਂਕ ਖਾ ਗਏ ਰਿਕਾਰਡ ਨੂੰ।
ਅੱਛਾ।
ਉਹ ਤੁਸੀਂ ਵੀ ਸਾਡੀ ਇੰਟਰਵਿਊ ਕੀਤੀ ਸੀ ਜੀ।
ਨਹੀਂ, ਉਹ ਆਪਾਂ ਇਹ ਪਹਿਲਾਂ ਵੀ ਇਹ ਕੀਤੀ ਹੈ ਕਿ ਇੱਦਾਂ ਦਾ ਕੀਤਾ। ਹੁਣ ਗੱਲ ਕਿੱਥੇ ਪਹੁੰਚੀ ਹੈ? ਤੁਹਾਨੂੰ ਨਿਰਾਸ਼ਤਾ ਜੀ ਕਿਉਂ ਹੋ ਗਈ ਕਿ ਗੱਲ ਰੁਕ ਕਿਉਂ ਗਈ?
ਹੁਣ ਗੱਲ ਹੈ ਤਾਂ ਜੀ ਨਿਰਾਸ਼ ਤਾਂ ਇਸ ਕਰਕੇ, ਹਾਂ ਦੇਖੋ ਪੂਰੀ ਤਰ੍ਹਾਂ ਨਿਰਾਸ਼ ਆ ਸੀ। ਫਿਲਿਪਸ ਦੇ ਵਿੱਚ ਤਾਂ ਬੜਾ ਵਧੀਆ ਕੰਮ ਕੀਤਾ ਸ਼ਾਮ ਸੁੰਦਰ ਅਰੋੜਾ। ਸਾਨੂੰ ਪੈਸੇ ਦੀ ਆਫਰ ਆਈ, ਇਹਨਾਂ ਦੇ ਜਿਹੜੇ ਦਲਾਲ ਸੀਗੇ, 60 ਕਰੋੜ ਦੀ ਆਫਰ ਆਈ, ਵੀਡੀਓ ਵੀ ਮੈਂ ਬੜੇ ਸਾਰੇ ਲੋਕਾਂ ਨੂੰ ਦਿਖਾਈ, ਤੇ ਉਹ ਕਹਿੰਦੇ ਜੇ ਤੁਸੀਂ ਪੈਸੇ ਨਹੀਂ ਲੈਣੇ, ਸੈਟਿੰਗ ਕਰ ਲਾਂਗੇ ਅੱਗੇ। ਮੈਂ ਕਿਹਾ ਕਰ ਲਓ। ਉਹ ਸੈਟਿੰਗ ਦੇ ਵਿੱਚੋਂ ਕੁਝ ਹਿੱਸਾ ਸ਼ਾਮ ਸੁੰਦਰ ਅਰੋੜਾ ਜਿਹੜੇ ਸਾਬਕਾ ਉਦਯੋਗ ਮੰਤਰੀ ਸੀ, ਉਹ ਵਿਜੀਲੈਂਸ ਨਾਲ ਸੈਟਿੰਗ ਕਰਨ ਚੱਲ ਪਏ। ਪਰ ਵਿਜੀਲੈਂਸ ਨਵੀਂ ਨਵੀਂ ਸੀ ਤੇ ਟਰੈਪ ਲਗਾਇਆ।
ਉਹ ਫਸ ਗਈ।
ਸਰਕਾਰ ਨਵੀਂ ਹੋਣ ਕਰਕੇ ਵਿਜੀਲੈਂਸ ਦੇ ਜਿਹੜੇ ਮੁਖੀ ਸੀਗੇ ਇਮਾਨਦਾਰ ਸੀ, ਉਹ ਫੜ ਲਿਆ, ਉਹ ਅੰਦਰ ਗਿਆ। 20-22 ਲੋਕ ਜੇਲ੍ਹ 'ਚ ਵੀ ਗਏ, ਐਸਪੀ ਸਿੰਘ ਵੀ ਅੰਦਰ ਗਿਆ।
ਹੂੰ।
ਤੇ ਵਧੀਆ ਕੰਮ ਕੀਤਾ ਪੰਜਾਬ ਸਰਕਾਰ ਨੇ ਇਸ ਮਾਮਲੇ, ਮੈਨੂੰ ਉਹਦੇ ਬਾਰੇ ਕੋਈ ਸ਼ੰਕਾ, ਕੋਈ ਗੁੰਜਾਇਸ਼ ਨਹੀਂ ਹੈ। ਪਰ ਪੰਜਾਬ ਸਰਕਾਰ ਗੋਡੇ ਟੇਕ ਗਈ ਆਈਏਐਸ ਅਫਸਰਾਂ ਦੀ ਲੌਬੀ ਦੇ ਖਿਲਾਫ, ਕਿਉਂਕਿ ਆਈਏਐਸ ਅਫਸਰ ਨੀਲਿਮਾ ਦਾ ਵੀ ਐਫਆਈਆਰ 'ਚ ਨਾਮ ਆਇਆ ਸੀ, ਉਸ ਦੀ ਕਦੇ ਗ੍ਰਿਫਤਾਰੀ ਨਹੀਂ ਹੋਈ, ਬਾਕੀ ਦੀ ਗ੍ਰਿਫਤਾਰੀ ਹੋ ਗਈ।
ਅੱਛਾ ਜੀ।
ਹੁਣ ਜਿਹੜੇ ਕਹਿੰਦੇ ਸੈਟਿੰਗ ਕਰ ਲਾਂਗੇ, ਪੈਸੇ ਅੱਗੇ ਵੰਡ ਦਾਂਗੇ, ਸ਼ੱਕ ਹੈ ਕਿ ਸੁਪਰੀਮ ਕੋਰਟ ਦੇ ਇੱਕ ਜੱਜ ਨੇ ਉਹਨੂੰ ਰਾਹਤ ਦਿੱਤੀ ਰਿਟਾਇਰਮੈਂਟ ਤੋਂ ਪਹਿਲੇ ਪਹਿਲੇ।
ਹੂੰ।
ਮੈਨੂੰ ਸ਼ੱਕ ਹੈ ਵੀ ਉਹ ਜਿਹੜੀ ਸੈਟਿੰਗ ਕਰਦੇ ਸੀ, ਪੈਸੇ ਵੰਡ ਲਾਂਗੇ ਆਪਸ 'ਚ, ਉਹ ਅਫਵਾਹ ਉਡਾਉਂਦੇ ਕਿ ਅਸੀਂ ਇੰਨੇ ਪੈਸੇ ਦੇ ਦਿੱਤੇ ਜੀ।
ਨਹੀਂ, ਨਾਲ ਇਹ ਵੀ ਸੀ ਕਿ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਸਹੀ ਪੈਰਵਾਈ ਨਹੀਂ ਕੀਤੀ।
ਹਾਂ, ਫਿਰ ਇਸ ਸਮੇਂ ਜਿਹੜੀ ਪੰਜਾਬ ਸਰਕਾਰ ਨੇ ਫਿਰ ਜਦੋਂ ਰਾਹਤ ਦੇ ਦਿੱਤੀ ਸੁਪਰੀਮ ਕੋਰਟ ਨੇ, ਤਾਂ ਸਾਰੇ ਬੰਦੇ ਜੇਲ੍ਹ ਤੋਂ ਬਾਹਰ ਆ ਗਏ, 7-8 ਮਹੀਨੇ ਰਹਿ ਗਏ। ਤੇ ਹੁਣ ਪੰਜਾਬ ਸਰਕਾਰ ਨੇ ਵਧੀਆ ਤਰੀਕੇ ਨਾਲ ਪੈਰਵਾਈ ਕਰਨ ਵਾਸਤੇ ਜਿਹੜੇ ਚੀਫ ਜਸਟਿਸ ਹੈ ਚੰਦਰਚੂੜ ਜੀ, ਉਹਨਾਂ ਤੱਕ ਸਰਕਾਰੀ ਵਕੀਲ ਭੇਜੇ, ਸਪੈਸ਼ਲ ਮੈਂਸ਼ਨਿੰਗ ਕਰਾ ਕੇ ਸੁਣਵਾਈ ਵਾਸਤੇ ਰਿਕੁਐਸਟ ਕੀਤੀ। ਇੱਕ ਵਾਰੀ ਸੁਣਵਾਈ ਵਾਸਤੇ ਲੱਗ ਚੁੱਕਿਆ ਸੀ, ਪਰ ਕਦੇ ਧਾਰਾ 370 ਦਾ ਕੇਸ, ਕਦੇ ਕੋਈ ਕੇਸ, ਕਦੇ ਗਰਮੀ ਦੀ ਛੁੱਟੀਆਂ, ਉਹ ਸੁਣਵਾਈ ਹੋ ਨਹੀਂ ਸਕੀ।
ਜਾਣੀ ਸਰਕਾਰ ਦੁਬਾਰੇ ਜਾਗ ਪਈ ਇੱਕ ਤਰ੍ਹਾਂ ਦਾ।
ਜਾਗ ਪਈ। ਸਿਰਫ ਪੀਐਸਆਈਸੀ ਦਾ ਜੇ 1 ਲੱਖ ਕਰੋੜ ਦਾ ਜਾਂ 50 ਹਜ਼ਾਰ ਕਰੋੜ ਦਾ ਸਕੈਮ ਹੈ, ਜਿਹੜਾ ਉਦੋਂ ਅਸੀਂ ਕਹਿੰਦੇ 700 ਕਰੋੜ ਦਾ ਫਿਲਿਪਸ ਪਲਾਟ ਘੁਟਾਲਾ, ਸਿਰਫ ਇਹ ਐਫਆਈਆਰ ਦੀ ਮੈਂ ਗੱਲ ਕਰ ਰਿਹਾ, ਸਿਰਫ ਇੱਕ ਪਲਾਟ ਦੀ 700 ਕਰੋੜ ਦੀ। ਐਦਾਂ ਦੇ ਇੱਕ ਪਲਾਟ ਜੇ 700 ਕਰੋੜ ਦਾ, ਐਦਾਂ ਦੇ 300 350 ਪਲਾਟ ਵਿਜੀਲੈਂਸ ਨੂੰ ਕਿਹਾ ਪੀਐਸਆਈ ਨੇ ਕਿ ਸਿਉਂਕ ਖਾ ਗਈ। ਮੇਰੀ ਜਾਣਕਾਰੀ ਮੁਤਾਬਕ ਇਹ ਪਲਾਟ 500 ਤੋਂ ਲੈ ਕੇ ਹੋਰ ਜ਼ਿਆਦਾ ਵੱਧ ਵੱਧ ਹੋ ਸਕਦੇ ਆ। ਸਾਡੀ ਜਾਣਕਾਰੀ ਮੁਤਾਬਕ ਇਹ ਜਿਹੜਾ ਸਕੈਂਡਲ ਹੈ, ਮੋਹਾਲੀ ਦੇ ਵਿੱਚ, ਲੁਧਿਆਣੇ 'ਚ, ਬਠਿੰਡੇ 'ਚ, ਹੋਰ ਜਿੰਨੇ ਵੀ ਫੋਕਲ ਪੁਆਇੰਟ ਹੈ, ਇਹ 50,000 ਕਰੋੜ ਤੋਂ ਲੈ ਕੇ 1 ਲੱਖ ਕਰੋੜ ਤੱਕ ਦਾ ਹੋਏਗਾ। ਪੁਰਾਣੀਆਂ ਰਾਜਨੀਤਿਕ ਪਾਰਟੀਆਂ, ਆਈਏਐਸ ਅਫਸਰ, ਪੀਸੀਐਸ ਅਫਸਰ, ਪੁਲਿਸ ਅਫਸਰ ਤੇ ਹੋਰ ਜਿਹੜੇ ਪੈਸੇ ਵਾਲੇ ਲੋਕ ਹੈ, ਉਹਨਾਂ ਨੇ ਸਕੈਂਡਲ ਕੀਤਾ। ਇਸ ਕਰਕੇ ਇਹਦੇ ਉੱਤੇ ਪੰਜਾਬ ਸਰਕਾਰ ਨੇ ਹੁਣ ਤੱਕ ਕੁਝ ਵੀ ਨਹੀਂ ਕੀਤਾ।
ਤੇ 2 ਸਾਲਾਂ ਦੇ ਵਿੱਚ ਕੋਈ ਇਹੋ ਜਿਹਾ ਪਲਾਟ ਹੈ ਜਿਹੜਾ ਸਰਕਾਰ ਦੇ ਵਾਕਈ ਕਬਜ਼ੇ 'ਚ ਆ ਗਿਆ ਹੋਵੇ, ਜਾਂ ਜਿਵੇਂ ਫਿਲਿਪਸ ਵਾਲਾ ਤੁਸੀਂ ਕਿਹਾ ਸੀ, ਉਹ ਤੇ ਕੰਟਰੋਲ ਹੋ ਗਿਆ ਸਰਕਾਰ ਦਾ ਸਾਰੀ ਜ਼ਮੀਨ?
ਜੀ ਜੀ ਨਹੀਂ, ਸਿਰਫ ਮਾਮਲਾ ਕੋਰਟ ਦੇ ਵਿੱਚ ਹੈ, ਲੋਕ ਉਸੇ ਤੇ ਫੈਕਟਰੀਆਂ ਬਣਾ ਰਹੇ ਹੈ, ਉੱਥੇ ਕੰਸਟਰਕਸ਼ਨ ਹੋ ਰਹੀ ਹੈ। ਹਾਂ, ਜ਼ਿਲ੍ਹਾ ਜਿਹੜਾ ਡਿਸਟ੍ਰਿਕਟ ਕੋਰਟ ਕੰਪਲੈਕਸ ਹੈ ਮੋਹਾਲੀ ਦਾ, ਉਹਦੇ ਸਾਹਮਣੇ ਕੁਝ ਪਲਾਟ ਹੈ, ਹੁਣ ਮੇਰੇ ਨੰਬਰ ਯਾਦ ਨਹੀਂ, F 40 ਹੈ ਜਾਂ 41, ਮੇਰੇ ਯਾਦ ਨਹੀਂ ਹੈ। ਉਹ ਤਿੰਨ ਚਾਰ ਪਲਾਟ, ਉਹਨਾਂ ਦਾ ਮਾਲਕ ਨਹੀਂ ਪਤਾ ਕੌਣ ਹੈ। ਸਾਡੇ ਮੁਤਾਬਕ ਜਿਹੜੇ ਪੀਐਸਆਈਸੀ ਦੇ ਅਧਿਕਾਰੀ ਹੈ, ਉਹਨਾਂ ਨੇ ਬੇਨਾਮੀ ਕਿਸੇ ਨੂੰ ਅਲਾਟ ਕੀਤੇ ਹੋਏ ਆ। ਉਹ ਸਾਨੂੰ ਇਸ ਲਈ ਪਤਾ ਕਿ ਇਨਕਮ ਟੈਕਸ ਡਿਪਾਰਟਮੈਂਟ ਨੇ ਚਿੱਠੀ ਕੱਢੀ ਕਿ KYC, ਨੋ ਯੋਰ ਜਿਹੜਾ ਕਸਟਮਰ ਦਾ ਹੁੰਦਾ, ਇਹ ਪੈਨ ਕਾਰਡ ਕੀ ਹੈ, ਆਧਾਰ ਕਾਰਡ ਕੀ ਹੈ, ਉਹ ਮੰਗਿਆ ਪੀਐਸਆਈਸੀ ਕੋਲੋਂ, ਦੇ ਨਹੀਂ ਪਾਏ। ਤੇ ਉਹ ਪੰਜਾਬ ਸਰਕਾਰ ਨੇ ਇਸ਼ਤਿਹਾਰ ਜ਼ਰੂਰ ਕੱਢਿਆ ਕਿ ਇਹ ਪਲਾਟ ਅਸੀਂ ਕੈਂਸਲ ਕਰ ਰਹੇ ਹਾਂ, ਤੇ ਉਹ ਪਲਾਟ ਕੈਂਸਲ ਵੀ ਹੋ ਗਏ, ਪੰਜਾਬ ਸਰਕਾਰ ਦੇ ਖਾਤੇ 'ਚ ਆ ਚੁੱਕੇ ਆ। ਕੋਈ ਪਲਾਟ 100 ਕਰੋੜ ਦਾ ਹੋ ਸਕਦਾ, ਕੋਈ 50 ਕਰੋੜ ਦਾ ਹੋ ਸਕਦਾ, ਕੋਈ 500 ਕਰੋੜ ਦਾ ਹੋ ਸਕਦਾ। ਤਿੰਨ ਪਲਾਟਾਂ ਦੀ ਉਦੋਂ ਗੱਲ ਹੋਈ ਸੀ।
ਪਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ 50,000 ਕਰੋੜ ਤੋਂ ਵੱਧ ਦਾ ਸਕੈਂਡਲ ਹੋ ਸਕਦਾ ਹੈ, ਸਰਕਾਰ ਤਾਂ ਫਿਰ ਦੋ ਚਾਰ ਅਫਸਰਾਂ ਦੀ ਸਪੈਸ਼ਲ ਡਿਊਟੀ ਲਾ ਕੇ, ਸਪੈਸ਼ਲ ਜਾਂਚ ਟੀਮ ਬਿਠਾ ਕੇ ਜਲਦੀ ਆਪਣੇ ਕਬਜ਼ੇ 'ਚ ਲਵੇ ਤੇ ਹੋਰ ਜਿਹੜੇ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਦੇਵੇ, ਸਰਕਾਰ ਕਮਾਈ ਕਰੇ।
ਜੀ, ਜੀ।
ਫਿਰ ਢਿੱਲ ਕਿਤੇ ਸਰਕਾਰ ਦੀ ਹੈਗੀ ਹੈ?
ਦੇਖੋ, ਢਿੱਲ ਮੈਨੂੰ ਇਹ ਲੱਗਦਾ ਕਿ ਭਗਵੰਤ ਮਾਨ ਸਰਕਾਰ ਦੀ ਨਾ, ਭਗਵੰਤ ਮਾਨ ਦੀ ਖਾਸ ਤੌਰ ਤੇ ਬਹੁਤੇ ਅਫਸਰ ਮੰਨਦੇ ਨਹੀਂ, ਤੇ ਕਈ ਤਾਂ ਇਹ ਵੀ ਕਹਿੰਦੇ ਆ ਘਪਲੇਬਾਜ਼ ਲੋਕ, ਅਸੀਂ ਉੱਪਰ ਸੈਟਿੰਗ ਕਰ ਲਾਂਗੇ। ਹੁਣ ਭਗਵੰਤ ਮਾਨ ਦੇ ਉੱਪਰ ਕਿਹਦੇ ਨਾਲ ਸੈਟਿੰਗ ਕਰਦੇ ਮੈਨੂੰ ਪਤਾ ਨਹੀਂ, ਪਤਾ ਨਹੀਂ ਕੌਣ ਨੇ।
ਉੱਪਰ ਪਤਾ ਨਹੀਂ ਕੌਣ ਨੇ। ਓਕੇ,
ਉਹ ਤਾਂ ਇਹ ਵੀ ਕਹਿੰਦੇ ਸਤਨਾਮ ਤੂੰ ਨਹੀਂ ਪੈਸੇ ਲੈਣਾ, ਅਸੀਂ ਉੱਪਰ ਵਾਲੇ ਨੂੰ ਦੇ ਦਾਂਗੇ, ਜੇ ਭਗਵੰਤ ਮਾਨ ਇਮਾਨਦਾਰ ਆ, ਉੱਪਰ ਵਾਲੇ ਨੂੰ ਦੇ ਦਾਂਗੇ। ਉਹ ਕਹਿੰਦੇ, ਮੈਨੂੰ ਪਤਾ ਨਹੀਂ ਉਹ ਕੌਣ ਹੈ ਉੱਪਰ ਵਾਲੇ, ਜਿੱਥੇ ਉਹ ਪੈਸੇ ਪੂਸੇ ਦਿੰਦੇ ਹੋਣਗੇ।
ਯਾਨੀ ਉੱਪਰ ਵਾਲਾ ਹੀ ਗੜਬੜ ਕਰਦਾ ਤੇ ਪੰਜਾਬ ਦੀਆਂ ਜੜ੍ਹਾਂ 'ਚ ਬੈਠ ਰਿਹਾ।
ਹਾਂ, ਮੈਨੂੰ ਇਹ ਲੱਗਦਾ, ਜੇ ਨਹੀਂ ਲੱਗਦਾ, ਜੇ ਇਹ ਗੱਲ ਸੱਚ ਨਹੀਂ ਹੈ, ਤਾਂ ਇਨਕੁਆਰੀ ਨੰਬਰ 3 2018 ਦੀ ਵਿਜੀਲੈਂਸ ਦੀ ਤਾਂ FIR ਦਰਜ ਕਿਉਂ ਨਹੀਂ ਹੋ ਰਹੀ? ਕਿਹੜੀ ਅਦਾਲਤ ਨੇ ਰੋਕਿਆ? ਚਲੋ ਇਹਨੂੰ ਵੀ ਛੱਡ ਦਈਏ। ਆਮ ਆਦਮੀ ਪਾਰਟੀ ਨੇ ਜਦੋਂ ਆਪੋਜੀਸ਼ਨ ਦੇ ਵਿੱਚ ਸੀ 2021 ਦੇ ਵਿੱਚ, ਜਿਹੜੇ ਅੱਜ ਦੇ ਖਜ਼ਾਨਾ ਮੰਤਰੀ ਹੈ, ਮੈਂ ਉਹਨਾਂ ਦਾ ਨਾਮ ਭੁੱਲ ਗਿਆ, ਖਜ਼ਾਨਾ ਹਰਪਾਲ ਸਿੰਘ ਚੀਮਾ ਜੀ ਨੇ ਲੀਗਲ ਨੋਟਿਸ ਭੇਜਿਆ ਉਦੋਂ ਦੇ ਮੁੱਖ ਮੰਤਰੀ ਨੂੰ, ਕੈਪਟਨ ਅਮਰਿੰਦਰ ਨੂੰ।
ਹਰਪਾਲ ਸਿੰਘ ਚੀਮਾ। ਅੱਛਾ,
ਹੁਣ ਹਰਪਾਲ ਸਿੰਘ ਜੀ ਚੀਮਾ ਕੀ ਕਰ ਰਹੇ ਆ?
ਕਿਸ ਮਾਮਲੇ 'ਚ ਭੇਜਿਆ ਸੀ?
ਇਸੇ ਮਾਮਲੇ ਭੇਜਿਆ ਸੀ ਕਿ ਜਿਹੜੀ ਇਨਕੁਆਇਰੀ ਨੰਬਰ 3 ਹੈ, ਉਦਯੋਗਿਕ ਪਲਾਟ ਘਪਲਾ ਹੈ, ਤੁਸੀਂ ਇਹ ਤੇ ਕਾਰਵਾਈ ਕਰੋ, ਨਹੀਂ ਤੁਹਾਡੇ ਖਿਲਾਫ ਅਸੀਂ ਲੀਗਲ ਐਕਸ਼ਨ ਲਵਾਂਗੇ।
ਕਾਨੂੰਨ।
ਗੋਵਿੰਦਰ ਮਿੱਤਲ ਨਾਮ ਦਾ ਐਡਵੋਕੇਟ ਹੈ, ਆਮ ਆਦਮੀ ਪਾਰਟੀ ਦਾ ਵਰਕਰ ਹੈ, ਛੋਟਾ ਮੋਟਾ ਵਿਚਾਰਾ ਨੇਤਾ ਵੀ ਹੈ, ਉਹਨੇ ਨੋਟਿਸ ਭੇਜਿਆ ਹਰਪਾਲ ਸਿੰਘ ਚੀਮਾ ਦੇ, ਹਰਪਾਲ ਚੀਮਾ ਜੀ ਦੇ ਸਾਈਨ ਨਾਲ। ਹੁਣ ਹਰਪਾਲ ਚੀਮਾ ਜੀ ਖਜ਼ਾਨਾ ਮੰਤਰੀ ਕੀ ਕਰ ਰਹੇ ਆ? ਬ੍ਰਹਮ ਸ਼ੰਕਰ ਜਿੰਪਾ ਜਿਹੜੇ ਉਦੋਂ ਹੁਸ਼ਿਆਰਪੁਰ 'ਚ ਉਦੋਂ ਦੇ ਉਦਯੋਗ ਮੰਤਰੀ ਦੇ ਘਰ ਦਾ ਘਿਰਾਓ ਕਰਦੇ ਆ ਇਸੇ ਸਕੈਂਡਲ ਨੂੰ ਲੈ ਕੇ, ਪੂਰੀ ਆਮ ਆਦਮੀ ਪਾਰਟੀ ਪਿੱਛੇ ਪਿੱਛੇ ਹੈ, ਤਾਂ ਹੁਣ ਬ੍ਰਹਮ ਸ਼ੰਕਰ ਜਿੰਪਾ ਜੀ ਕੀ ਕਰਦੇ ਆ? ਪਰ ਉਦੋਂ ਦੀ ਸਰਕਾਰ ਨੇ ਬ੍ਰਹਮ ਸ਼ੰਕਰ ਜਿੰਪਾ ਅੱਗੇ ਝੁਕ ਗਈ ਸੀ, ਹਰਪਾਲ ਸਿੰਘ ਚੀਮਾ ਅੱਗੇ ਝੁਕ ਗਏ ਸੀ, ਆਮ ਆਦਮੀ ਪਾਰਟੀ ਅੱਗੇ ਝੁਕ ਗਈ ਸੀ। ਇਸੇ ਕਰਕੇ ਉਦੋਂ ਵਿਜੀਲੈਂਸ ਜਾਂਚ ਨੰਬਰ 4 ਆਮ ਆਦਮੀ ਪਾਰਟੀ ਦੇ ਪ੍ਰੋਟੈਸਟ ਦੇ ਕਾਰਨ ਹੋਈ ਹੈ ਤੇ ਵਿਜੀਲੈਂਸ ਜਾਂਚ ਨੰਬਰ 4 ਦੇ ਵਿੱਚ ਵੀ ਇਹ ਸਕੈਂਡਲ ਬੇਨਕਾਬ ਕੀਤਾ ਮੁੜ ਕੇ ਜਾਂਚ, ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਹੁਣ ਕਾਰਵਾਈ ਨਹੀਂ ਹੋਈ। ਤੇ ਹੁਣ ਮੇਰੀ ਲੇਟੈਸਟ ਜਿਹੜੀ ਜਾਣਕਾਰੀ ਹੈ, ਇਹ ਸਕੈਂਡਲ ਨੂੰ ਦੱਬਣ ਵਾਸਤੇ ਆਈਏਐਸ ਅਫਸਰਾਂ ਦੀ ਲੌਬੀ ਨੇ, ਕੈਪਟਨ ਅਮਰਿੰਦਰ ਦੀ ਸਰਕਾਰ ਨੇ ਡਰਾਮਾ ਕੀਤਾ, ਇੱਕ ਜਾਲੀ ਚਿੱਠੀ ਦਾ ਹਵਾਲਾ ਦੇ ਕੇ ਵਿਜੀਲੈਂਸ ਤੋਂ ਸ਼ਿਕਾਇਤ ਬੰਦ ਕਰਵਾ ਲਈ। ਇਹ ਲਿਖਤਾ ਕਿ ਮੁੱਖ ਮੰਤਰੀ ਸਾਡੀ ਡਿਊਟੀ ਲਾਈ ਹੈ। ਹੁਣ ਨਵੀਂ ਭਗਵੰਤ ਮਾਨ ਸਰਕਾਰ ਦੀ ਮੈਂ ਗੱਲ ਕਰਾਂ, ਸਾਡੀ ਟੀਮ ਨੇ ਹਾਈ ਕੋਰਟ 'ਚ ਪਬਲਿਕ ਇੰਟਰਸਟ ਲਿਟੀਗੇਸ਼ਨ ਨੰਬਰ 3 ਪਾਈ ਹੈ ਕਿ ਜਾਲੀ ਤਰੀਕੇ ਨਾਲ ਇਨਕੁਆਇਰੀ ਤੁਸੀਂ ਬੰਦ ਕੀਤੀ ਹੈ, ਮੁੱਖ ਮੰਤਰੀ ਚਿੱਠੀ ਕੋਈ ਹੈ ਨਹੀਂ, ਲਿਆਓ ਚਿੱਠੀ ਕਿੱਥੇ ਹੈ। ਤੇ ਨਾ ਤਾਂ ਕੈਪਟਨ ਅਮਰਿੰਦਰ ਸਰਕਾਰ ਚਿੱਠੀ ਪੈਦਾ ਕਰ ਸਕੀ, ਨਾ ਭਗਵੰਤ ਮਾਨ ਸਰਕਾਰ ਪੈਦਾ ਕਰ ਸਕੀ।
ਅੱਛਾ ਜੀ,
ਹਾਂ, ਭਗਵੰਤ ਮਾਨ ਸਰਕਾਰ ਦੇ ਸਮੇਂ ਇਹ ਕੰਮ ਹੋਈ ਕਿ ਜਦੋਂ ਵਿਜੀਲੈਂਸ, ਜਦੋਂ ਵਿਧਾਨ ਸਭਾ ਦੇ ਬਾਹਰ ਜਾ ਕੇ ਅਸੀਂ ਰੌਲਾ ਪਾਇਆ ਕਿ ਚਿੱਠੀ ਹੈ ਨਹੀਂ, ਜਾਲੀ ਚਿੱਠੀ ਦੇ ਨਾਂ ਤੇ ਇਹਨਾਂ ਨੇ ਇਨਕੁਆਇਰੀ ਬੰਦ ਕੀਤੀ ਹੈ, ਉਹ ਇਨਕੁਆਇਰੀ ਬੰਦ ਕਰਨ ਵਾਲੇ ਅਫਸਰ ਤੁਹਾਡੇ ਭਗਵੰਤ ਮਾਨ ਸਰਕਾਰ 'ਚ ਬੈਠੇ ਹੈ। ਜਦੋਂ ਅਸੀਂ ਹੰਗਾਮਾ ਕੀਤਾ ਤਾਂ ਇਹ ਚੋਰ ਠੱਗਾਂ ਦਾ ਟੋਲਾ ਜਾਗ ਗਿਆ ਪੀਐਸਆਈਸੀ ਵਾਲੇ ਦਾ। ਇਹ ਚੰਡੀਗੜ੍ਹ ਪੁਲਿਸ ਦੇ ਵਿੱਚ ਐਫਆਈਆਰ ਦਰਜ ਕਰਾਉਣ ਵਾਸਤੇ ਕਿੰਨੀ ਵਾਰੀ ਸ਼ਿਕਾਇਤਾਂ ਦੇ ਚੁੱਕੇ ਆ, 7-8 ਵਾਰ, ਕਿ ਉਹ ਮੁੱਖ ਮੰਤਰੀ ਵਾਲੀ ਚਿੱਠੀ ਹੋਊਗੀ ਜਿਹੜੀ ਕਦੇ ਅੱਜ ਤੱਕ ਪੈਦਾ ਨਹੀਂ ਹੋਈ। ਇਹ ਤਾਂ ਸਾਡੇ ਲੋਕ ਜਾਗਰੂਕ ਸੀਗੇ, ਅਸੀਂ ਚੰਡੀਗੜ੍ਹ ਪੁਲਿਸ ਦੇ ਤਾਲਮੇਲ 'ਚ ਹੈ, ਤਾਂ ਕਰਕੇ ਐਫਆਈਆਰ ਦਰਜ ਨਹੀਂ ਹੋਈ। ਹੁਣ ਭਗਵੰਤ ਮਾਨ ਸਰਕਾਰ ਦੀ ਗੱਲ ਕਰਦੇ ਹਾਂ। ਹਾਈ ਕੋਰਟ ਬਾਰ-ਬਾਰ ਪੀਐਸਆਈਸੀ ਨੂੰ ਕਹਿ ਰਿਹਾ, ਭਗਵੰਤ ਮਾਨ ਸਰਕਾਰ ਨੂੰ ਕਹਿ ਰਿਹਾ, ਲਿਆਓ ਚਿੱਠੀ ਕਿੱਥੇ ਹੈ। ਪਰਸੋਂ ਆਰਡਰ ਆਇਆ, ਪਰਸੋਂ ਆਰਡਰ ਦੇ ਵਿੱਚ ਜਿਹੜਾ ਏਐਮਡੀ ਬਰਾੜ ਹੈ ਪੀਐਸਆਈਸੀ ਦਾ, ਉਹਨੇ ਹਾਈ ਕੋਰਟ 'ਚ ਬਿਆਨ ਦਿੱਤਾ ਕਿ ਇਸ ਮਾਮਲੇ 'ਚ ਭਗਵੰਤ ਮਾਨ ਨੇ ਫੈਸਲਾ ਲੈਣਾ ਬਾਕੀ ਹੈ ਤੇ ਜਿਹੜੇ ਫਾਈਲ ਉਹ ਭਗਵੰਤ ਮਾਨ ਕੋਲ ਪਈ ਹੈ। ਇਹਦਾ ਮਤਲਬ ਜਾਂ ਤਾਂ ਉਹ ਝੂਠ ਬੋਲਦਾ ਏਐਮਡੀ ਬਰਾੜ, ਕਿਉਂਕਿ ਉਹਦੇ ਆਪਣੇ ਘਪਲੇ ਵਾਲੇ ਪਲਾਟਾਂ 'ਚ ਉਹਦੇ ਟੱਬਰ ਦੇ ਪਲਾਟ ਹੈ ਦੋ, ਤਾਂ ਮੈਨੂੰ ਪਤਾ ਹੀ ਹੈ, ਉਹਦੇ ਬਾਰੇ ਬਹੁਤ ਰੌਲਾ ਪਾਇਆ, ਤੇ ਉਹ ਜੜ੍ਹਾਂ ਜਮਾ ਕੇ ਬੈਠਾ ਪੀਐਸਆਈਸੀ, ਮਲਾਈਦਾਰ ਅਹੁਦਾ ਹੈ ਤੇ ਐਨੇ ਤਰੀਕੇ ਨਾਲ ਕਾਬਜ ਆ ਉਹ ਪੀਐਸਆਈਸੀ ਦੇ ਵਿੱਚ ਸਾਰੇ ਠੱਗਾਂ ਦੇ ਟੋਲੇ ਨਾਲ।
ਅੱਛਾ ਜੀ,
ਉਹਨੂੰ ਐਡੀਸ਼ਨਲ ਡਿਪਟੀ ਕਮਿਸ਼ਨਰ ਲਗਾਤਾ ਸੀ ਇੱਕ ਜ਼ਿਲ੍ਹੇ ਦਾ। ਉਹਨੇ ਚੈਲੰਜ ਕੀਤਾ ਕਿ ਮੈਂ ਨਹੀਂ ਲੱਗਦਾ ਏਡੀਸੀ, ਮੈਂ ਤਾਂ ਇੱਥੇ ਹੀ ਆਵਾਂਗਾ ਮੁੜ ਕੇ। ਹੁਣ ਜੇ ਭਗਵੰਤ ਮਾਨ ਸਰਕਾਰ ਦੇ ਵਿੱਚ ਇਮਾਨਦਾਰ ਲੋਕਾਂ ਦੀ ਕਦਰ ਹੈ ਤਾਂ ਉਹਨੇ ਜੁਆਇਨ ਨਹੀਂ ਕੀਤਾ ਏਡੀਸੀ, ਮੁੜ ਕੇ ਪੀਐਸਆਈਸੀ ਫਿਰ ਆ ਗਿਆ, ਅੱਜ ਵੀ ਬੈਠਾ
ਅੱਛਾ। ਜਾਣੀ ਉੱਪਰਲੇ ਬੰਦਿਆਂ ਦਾ ਹੱਥ ਉਹਨਾਂ ਤੇ ਵੀ ਹੈ, ਕਰਪਟ ਅਫਸਰਾਂ ਤੇ।
ਹੈਗਾ ਹੈਗਾ ਹੈਗਾ, ਬਿਲਕੁਲ ਠੱਗਾਂ ਤੇ ਹੈਗਾ।
ਹਾਂਜੀ, ਓਕੇ।
ਤੇ ਇੱਕ ਹੋਰ ਹੈ ਜਸਵਿੰਦਰ ਸਿੰਘ ਰੰਧਾਵਾ, ਸੀਨੀਅਰ ਅਫਸਰ ਹੈ ਪੀਐਸਆਈਸੀ ਦਾ, ਉਹਦਾ ਐਫਆਈਆਰ 'ਚ ਸਪੈਸ਼ਲ ਨਾਮ ਹੈ, ਨੰਬਰ 1 ਤੇ ਦੋਸ਼ੀ ਦੱਸਿਆ ਗਿਆ ਉਹਨੂੰ। ਤੇ ਜਦੋਂ ਫਿਲਿਪਸ ਵਾਲੇ ਮਾਮਲੇ 'ਚ ਅਸੀਂ ਉਜਾਗਰ ਕੀਤਾ, ਐਫਆਈਆਰ ਦਰਜ ਹੋਈ, ਫਰਾਰ ਰਿਹਾ, ਕਦੇ ਆਇਆ ਨਹੀਂ ਦਫ਼ਤਰ ਦੇ ਵਿੱਚ, ਨਾ ਵਿਜੀਲੈਂਸ ਕੋਲ ਆਇਆ। ਅਖੀਰ ਨੂੰ 31 ਜੁਲਾਈ 2023 ਨੂੰ ਉਹਦੀ ਰਿਟਾਇਰਮੈਂਟ ਸੀ। 31 ਜੁਲਾਈ 2023 ਨੂੰ ਰਿਟਾਇਰਮੈਂਟ ਤੋਂ ਹਫ਼ਤਾ ਪਹਿਲਾਂ ਪੀਐਸਆਈਸੀ ਜਾ ਕੇ ਜੁਆਇਨ ਕਰ ਗਿਆ।
ਅੱਛਾ ਜੀ,
ਕਿਉਂ ਕਰ ਗਿਆ? ਰਿਟਾਇਰਮੈਂਟ ਦੇ ਬੈਨੀਫਿਟ ਲੈਣੇ ਸੀ। ਹਫ਼ਤਾ ਪਹਿਲੇ ਲੈਟਰ ਦਿੱਤਾ, ਮੈਂ ਬਿਮਾਰ ਸੀ, ਮੇਰੀ ਇਹ ਪ੍ਰੋਬਲਮ, ਮੇਰੀ ਇਹ ਪ੍ਰੋਬਲਮ ਹੈ, ਇਸ ਡਾਕਟਰ ਕੋਲ ਮੇਰਾ ਇਲਾਜ ਚੱਲਦਾ ਸੀ, ਇਸ ਕਰਕੇ ਮੈਂ ਜੌਬ ਤੇ ਨਹੀਂ ਆ ਸਕਿਆ, ਮੈਨੂੰ ਹੁਣ ਰੱਖ ਲਓ। ਤੇ ਉਸ ਜਸਵਿੰਦਰ ਰੰਧਾਵੇ ਨੂੰ, ਜਿਸ ਨੂੰ ਆਮ ਆਦਮੀ ਪਾਰਟੀ ਦੀ ਬਦੌਲਤ ਇਨਕੁਆਇਰੀ ਨੰਬਰ 4 ਕਹਿ ਰਹੀ ਹੈ, ਮੁੱਖ ਦੋਸ਼ੀ ਹੈ, ਉਸ ਜਸਵਿੰਦਰ ਰੰਧਾਵੇ ਨੂੰ, ਜਿਸ ਨੂੰ ਵਿਜੀਲੈਂਸ ਜਾਂਚ ਨੰਬਰ 3 ਦੱਸਦੀ ਹੈ ਮੁੱਖ ਦੋਸ਼ੀ ਹੈ, ਜਿਹੜਾ ਫਰਾਰ ਰਿਹਾ ਫਿਲਿਪਸ ਪਲਾਟ ਸਕੈਮ ਤੋਂ ਬਾਅਦ, ਅਰਬਪਤੀ ਬੰਦਾ, ਮੇਰੇ ਵਰਗੋਂ ਕਦੋਂ ਕਤਲ ਕਰਦੇ ਮੈਨੂੰ ਪਤਾ ਨਹੀਂ ਹੈ, ਤੇ ਉਹਨੂੰ ਹਫਤਾ ਪਹਿਲਾਂ ਰਿਟਾਇਰਮੈਂਟ ਤੋਂ ਪਹਿਲਾਂ ਜੁਆਇਨ ਕਰਾਇਆ। ਹੋ ਸਕਦਾ 1 ਘੰਟੇ ਲਈ ਦਫ਼ਤਰ ਆਇਆ ਕਿ ਨਹੀਂ ਆਇਆ, ਬੜੇ ਇੱਜ਼ਤ ਮਾਨ ਦੇ ਤਰੀਕੇ ਨਾਲ ਉਹਨੂੰ ਰਿਟਾਇਰਮੈਂਟ ਦੇ ਬੈਨੀਫਿਟ ਦੇ ਕੇ ਭੇਜ ਦਿੱਤਾ ਗਿਆ, ਜਿਹੜਾ ਜੇਲ੍ਹ 'ਚ ਹੋਣਾ ਚਾਹੀਦਾ ਸੀ। ਇਹ ਹਾਲ ਹੋਇਆ ਆਮ ਆਦਮੀ ਪਾਰਟੀ ਦੇ ਟਾਈਮ ਦੇ ਵਿੱਚ। ਪਰ ਮੈਨੂੰ ਉਮੀਦ ਭਗਵੰਤ ਮਾਨ ਤੋਂ ਪੂਰੀ ਪੂਰੀ ਹੈ, ਉਹਦੇ ਵਿਚਾਰੇ ਦੀ ਪੇਸ਼ ਨਹੀਂ ਚੱਲਦੀ। ਮੈਂ ਉਹਨੂੰ ਇਮਾਨਦਾਰ ਮੰਨਦਾ, ਮੈਂ ਉਹਨੂੰ ਮੰਨਦਾ ਠੀਕ ਹੈ, ਪਰ ਮੈਂ ਅਕਸਰ ਗੱਲ ਕਰਦਾ ਨਾ ਵੀ ਕਾਰ ਦਾ ਡਰਾਈਵਰ ਜਿੰਨਾ ਮਰਜ਼ੀ ਵਧੀਆ ਹੋਏ, ਭਗਵੰਤ ਮਾਨ ਪੰਜਾਬ ਦਾ ਡਰਾਈਵਰ ਹੈ ਇਸ ਸਮੇਂ ਮੁੱਖ ਮੰਤਰੀ ਬਣ ਕੇ, ਪਰ ਕਾਰ ਦੇ ਪੁਰਜੇ ਘਸੇ ਪਿਟੇ ਆ, ਬਦਲਣ ਯੋਗ ਹੈ। ਉਹ ਜਿਹੜੇ ਘਸੇ ਪੁੱਟੇ ਪੁਰਜੇ ਕੌਣ ਹੈ? ਉਹ ਆਈਏਐਸ ਅਫਸਰ ਹੈ, ਪੀਸੀਐਸ ਅਫਸਰ ਹੈ, ਕੁਝ ਨੇਤਾ ਤੇ ਕੁਝ ਉੱਪਰ ਵਾਲੇ, ਕੁਝ ਹੇਠ ਵਾਲੇ, ਉਹ ਪੇਸ਼ ਚੱਲਣ ਨਹੀਂ ਦੇ ਰਹੇ ਭਗਵੰਤ ਮਾਨ ਦੀ। ਇਸ ਕਰਕੇ ਮੈਨੂੰ ਉਮੀਦ ਹੈ ਵੀ ਇਹਨਾਂ ਦਾ ਜਿਹੜਾ ਸਰਕਾਰ ਦਾ ਅੰਦਰੋਂ ਯੁੱਧ ਚੱਲਦਾ ਹੁੰਦਾ, ਕਿਹੜਾ ਗਰੁੱਪ ਭਾਰੀ ਹੋਏਗਾ, ਕਿਹੜਾ ਹੇਠ ਆਏਗਾ, ਮੈਨੂੰ ਲੱਗਦਾ ਵੀ ਭਗਵੰਤ ਮਾਨ ਕੁਝ ਨਾ ਕੁਝ ਕਰੇਗਾ। ਹਲੇ ਉਮੀਦ ਹੈਗੀ ਆ, ਪਰ 2 ਸਾਲਾਂ 'ਚ ਮਜ਼ਾ ਨਹੀਂ ਆਇਆ ਵੀ ਜੋ ਹੁਣ ਤੱਕ ਹੋਇਆ।
ਸੋ ਇਹ ਸੀ ਪੰਜਾਬ ਦੇ ਇੰਡਸਟਰੀ ਪਲਾਟਾਂ ਦਾ ਘਪਲਾ, ਪੀਐਸਆਈਸੀ ਦਾ ਮਾਮਲਾ ਹੈ। ਇਹਨਾਂ ਦਾ, ਸਤਨਾਮ ਸਿੰਘ ਦਾ ਸਪਸ਼ਟ ਕਹਿਣਾ ਹੈ ਕਿ ਕੋਈ ਉੱਪਰ ਤਾਕਤ ਜ਼ਰੂਰ ਹੈ ਜਿਹੜੀ ਭਗਵੰਤ ਮਾਨ ਦੀ ਪੇਸ਼ ਨਹੀਂ ਜਾਣ ਦਿੰਦੀ। ਭਗਵੰਤ ਮਾਨ ਕਰਨਾ ਜ਼ਰੂਰ ਚਾਹੁੰਦੇ ਨੇ, ਪਰ ਅਫਸਰਸ਼ਾਹੀ ਭਾਰੀ ਹੋ ਜਾਂਦੀ ਹੈ ਜਾਂ ਫਿਰ ਪੈਸਾ ਭਾਰੀ ਹੋ ਜਾਂਦਾ ਹੈ। ਇਸੇ ਕਾਰਨ ਇੱਕ ਵੱਡਾ ਸਕੈਂਡਲ ਹੈ, ਉਹਦੀ ਜਾਂਚ ਹੁੰਦੀ ਹੁੰਦੀ ਰੁਕ ਗਈ ਹੈ। ਸੋ ਦੇਖਦੇ ਹਾਂ ਇਸ ਸਕੈਂਡਲ ਦਾ ਮੁਕੰਮਲ, ਆਪਾਂ ਕਹਿ ਸਕਦੇ ਹਾਂ ਸਕੈਂਡਲ ਦੀ ਮੁਕੰਮਲ ਜਾਂਚ ਕਦੋਂ ਹੋਏਗੀ ਤੇ ਕਦੋਂ ਪੰਜਾਬ ਸਰਕਾਰ ਨੂੰ ਲੱਗੇਗਾ ਕਿ ਵਾਕਈ ਇੰਡਸਟਰੀ ਪਲਾਟਾਂ ਦਾ ਵੱਡੇ ਠੱਗਾਂ ਨੇ ਸਕੈਂਡਲ ਕੀਤਾ ਸੀ ਤੇ ਸਕੈਂਡਲ ਕਰਨ ਵਾਲੇ ਅੰਦਰ ਨੇ। ਠੀਕ ਹੈ, ਕੁਝ ਸਮਾਂ ਅੰਦਰ ਵੀ ਰਹੇ ਵੱਡੇ ਜਿਹੜੇ ਘਪਲੇਬਾਜ਼ ਸੀ, ਪਰ ਉਹਨਾਂ ਨੂੰ ਕਿਸੇ ਨਾ ਕਿਸੇ ਦੀ ਛਤਰ ਛਾਇਆ ਮਿਲੀ ਤੇ ਉਹ ਬਾਹਰ ਘੁੰਮ ਰਹੇ ਨੇ ਤੇ ਫਾਈਲਾਂ ਪਤਾ ਨਹੀਂ ਕਿਹੜੀ ਦਰਾਜ਼ ਦੇ ਵਿੱਚ ਹੁਣ ਰੱਖ ਦਿੱਤੀਆਂ ਨੇ, ਕਿੰਨੀ ਕੁ ਉਹਦੇ ਉੱਤੇ ਧੂੜ ਮਿੱਟੀ ਪੈ ਗਈ ਹੈ। ਪਰ ਜੇਕਰ ਭਗਵੰਤ ਸਿੰਘ ਮਾਨ ਜਾਂ ਉਹਨਾਂ ਦੇ ਸਹਿਯੋਗੀ ਇਹ ਇੰਟਰਵਿਊ ਨੂੰ ਸੁਣਨਗੇ ਤਾਂ ਚਾਹੀਦਾ ਹੈ ਕਿ ਹਫ਼ਤੇ 10 ਦਿਨ ਦੇ ਅੰਦਰ ਅੰਦਰ ਟਾਈਮ ਬਾਉਂਡ ਇਨਕੁਆਇਰੀ ਕਰਕੇ ਇਸ ਸਕੈਂਡਲ ਦੇ ਸਾਰੇ ਮੁਲਜ਼ਮਾਂ ਨੂੰ ਅੰਦਰ ਦਿੱਤਾ ਜਾਵੇ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।